ਦੇਖੋ ਟਿਹਰੀ ਦੇ ਵਿੱਚ ਕਿਵੇਂ ਜਿਹੜਾ ਪਾਣੀ ਦੇ ਵਿੱਚ ਕਿਵੇਂ ਵਹਿ ਗਈਆਂ। ਤੁਸੀਂ ਦੁਕਾਨਾਂ ਦੇਖੋ, ਇੱਕ ਇਹ ਉਹ ਗਈਆਂ, ਇਹ ਆ ਗਈਆਂ, ਉਹ ਗਈਆਂ, ਉਹ ਗਈਆਂ ਦੁਕਾਨਾਂ। ਦੇਖੋ, ਇਹ ਇੰਨਾ ਜਾਣੀ ਕਿ ਮੀਂਹ ਦਾ ਪਾਣੀ ਦਾ ਪੱਧਰ ਵਧਿਆ ਹੋਇਆ ਨਦੀਆਂ ਨਾਲਿਆਂ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਦੁਕਾਨਾਂ ਨੇ ਜਿਹੜੀਆਂ ਰੋਡ ਦੇ ਉੱਤੇ ਬਣੀਆਂ ਹੋਈਆਂ ਸੀ, ਕਿਵੇਂ ਮੀਂਹ ਦੇ ਪਾਣੀ ਦੀ ਲਪੇਟ 'ਚ ਆ ਗਈਆਂ ਤੇ ਤਿੰਨੇ ਦੁਕਾਨਾਂ ਪਾਣੀ ਦੇ ਵਿੱਚ ਵਹਿ ਗਈਆਂ। ਤੁਸੀਂ ਦੇਖੋ ਕਿਵੇਂ ਲੋਕ ਨੇ ਜਿਹੜੇ ਉਹ ਵੀ ਆਲੇ ਦੁਆਲੇ ਦੇਖ ਰਹੇ ਨੇ। ਦੇਖੋ ਕਿਵੇਂ ਪਾਣੀ ਦਾ ਵਹਾਅ ਕਿੰਨਾ ਤੇਜ਼ੀ ਦੇ ਨਾਲ ਚੱਲ ਰਿਹਾ ਹੈਗਾ। ਆਹ ਦੇਖੋ ਤਸਵੀਰਾਂ ਦੇ ਵਿੱਚ ਕਿੰਨੀ ਤੇਜ਼ ਪਾਣੀ ਆ ਰਿਹਾ ਹੈਗਾ। ਦੇਖੋ ਤਸਵੀਰਾਂ ਤੁਸੀਂ, ਕਿੰਨੀ ਤੇਜ਼ੀ ਦੇ ਨਾਲ ਪਾਣੀ ਵਧ ਰਿਹਾ ਹੈਗਾ। ਇਹ ਦੁਕਾਨਾਂ ਤੁਹਾਨੂੰ ਡਿੱਗਦੀਆਂ ਦਿਖਾਉਂਦੇ ਆ ਫਿਰ ਤੋਂ ਇੱਕ ਵਾਰ, ਕਿਵੇਂ ਡਿੱਗਦੀਆਂ ਨੇ ਇਹ ਦੁਕਾਨਾਂ। ਤੁਸੀਂ ਦੇਖੋ ਪਾਣੀ ਦਾ ਵਹਾਅ ਕਿੰਨਾ ਤੇਜ਼ ਆ। ਇਹ ਆ ਗਈਆਂ, ਉਹ ਗਈਆਂ, ਇਹ ਇਹ ਉਹ ਗਈਆਂ। ਦੇਖੋ ਪਾਣੀ ਦਾ ਕਿੰਨਾ ਤੇਜ਼ ਵਹਾਅ ਆ, ਕਿੰਨੇ ਤੇਜ਼ ਵਹਾਅ ਦੇ ਵਿੱਚ ਤੁਸੀਂ ਇਹ ਸੋ- ਸੋਚੋ ਵੀ ਇੰਨੇ ਤੇਜ਼ ਪਾਣੀ ਦੇ ਵਿੱਚ ਦੁਕਾਨਾਂ ਕਿਵੇਂ ਰੁੜ ਗਈਆਂ। ਦੇਖੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਉੱਤਰਾਖੰਡ ਦੇ ਟਿਹਰੀ ਦੀਆਂ ਤਸਵੀਰਾਂ ਨੇ ਇਹ। ਉੱਤਰਾਖੰਡ ਦੇ ਟਿਹਰੀ ਦੀਆਂ ਤਸਵੀਰਾਂ ਨੇ। ਦੇਖੋ ਕਿੰਨਾ ਭਿਆਨਕ ਮੰਜ਼ਰ ਹੈ ਇਹ ਮੌਕੇ ਦਾ, ਖੌਫਨਾਕ ਤਸਵੀਰਾਂ ਨੇ। ਪਾਣੀ ਦਾ ਪੱਧਰ ਕਿਵੇਂ ਵਧ ਰਿਹਾ ਤੇਜ਼ੀ ਦੇ ਨਾਲ। ਕਰੰਟ ਟਾਈਮ ਟੀਵੀ ਦੀਆਂ ਐਕਸਕਲੂਸਿਵ ਤਸਵੀਰਾਂ ਦੇ ਨਾਲ ਤੁਹਾਨੂੰ ਦਿਖਾ ਰਹੇ ਹਾਂ। ਦੇਖੋ ਪੂਰੀ ਰਿਪੋਰਟ, ਕਿਵੇਂ ਪਾਣੀ ਤੇਜ਼ ਆ।